ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਗੁਰਬਾਣੀ 'ਚ ਲਿਖਿਆ ਹੈ, ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ ਆਏ। ਇਹ ਜੋ ਆਕਾਰ ਹੈ ਦਿਸਦਾ ਸੰਸਾਰ, ਇਹ ਰਾਮ ਦਾ ਗਰਭ ਹੈ, ਰਾਮ ਦਾ ਗਰਭ ਹੈ, ਰਾਮ ਗਰਭ। ਇਹਦੇ ਵਿੱਚ ਅਸੀਂ ਆਉਨੇ ਆ, ਬੜੇ ਘਰ ਵਸਾਉਨੇ ਆ, ਵੱਖ-ਵੱਖ ਤਰ੍ਹਾਂ ਦੇ ਸਰੀਰ, ਵੱਖ-ਵੱਖ ਤਰ੍ਹਾਂ ਦਾ ਜੀਵਨ। ਪਰ ਇਹਦੇ ਵਿੱਚ ਜੋ ਸੱਚਾਈ ਹੈ, ਜੋ ਸਾਨੂੰ ਦਿਸਦਾ ਹੈ ਆਕਾਰ, ਕੀ ਇਹ ਸੱਚ ਹੈ? ਇਹਦੇ ਪਿੱਛੇ ਕੁਝ ਹੋਰ ਲੁਕਿਆ ਹੋਇਆ ਹੈ, ਜਾਂ ਸਾਡਾ ਜਿਹੜਾ ਜੀਵਨ ਹੈ ਇਹਦੇ ਵਿੱਚ ਕੁਝ ਹੋਰ ਲੁਕਿਆ ਹੋਇਆ ਹੈ? ਇਹ ਵਿਚਾਰਾਂ ਕਰਨ ਯੋਗ ਨੇ। ਨਹੀਂ ਤਾਂ ਜਨਮ ਦਿਨ ਮਨਾਉਂਦੇ ਆ, ਦਿਨ ਘਟਦੀ ਜਾਂਦੀ ਹੈ, ਆਬ ਘਟੈ ਤਨ ਛਿਜੈ, ਉਮਰ ਘਟਦੀ ਹੈ, ਤਨ ਛਿਜਦਾ ਹੈ। ਤਿੰਨ ਜੂਨ ਨੂੰ ਦਾਸ ਦੀ ਸਰੀਰ ਦੀ ਉਮਰ ਸੱਠ ਸਾਲ ਹੋ ਜਾਣੀ ਹੈ। ਤੇ ਗੁਰਬਾਣੀ ਕਹਿੰਦੀ ਹੈ, ਸੱਠੀ ਕੇ ਬੁਢੇਪਾ ਆਵੈ, ਵੀ ਜਦੋਂ ਇਹਦਾ ਸਰੀਰ ਸੱਠ ਸਾਲ ਦਾ ਹੋ ਜਾਂਦਾ ਤਾਂ ਬੁਢੇਪਾ ਆ ਜਾਂਦਾ ਹੈ। ਸਰੀਰ ਦੀ ਗੱਲ ਕੀਤੀ ਇੱਥੇ, ਸਰੀਰ ਦੀ ਗੱਲ। ਦੂਜੀ ਗੱਲ ਵੀ ਕਰਦੇ ਹਾਂ ਆਪਾਂ। ਦੂਜੇ ਵਾਸ ਦੂਜੇ ਪਾਸੇ ਮਹਾਰਾਜ ਕਹਿੰਦੇ ਐ, ਨਾ ਇਹ ਬੁੱਢਾ ਨਾ ਇਹ ਬਾਲਾ, ਨਾ ਇਹ ਬੁੱਢਾ ਹੈ ਨਾ ਇਹ ਬੱਚਾ ਹੈ। ਉੱਥੇ ਗੱਲ ਕੀਤੀ ਆ ਸਾਡੇ ਆਪਣੇ ਸਰੂਪ ਦੀ, ਜੋ ਅਸੀਂ ਹਾਂ। ਇਹ ਸਰੀਰ ਸਾਨੂੰ ਪ੍ਰਾਪਤ ਹੋਇਆ ਸਫ਼ਰ ਕਰਨ ਵਾਸਤੇ, ਕੁਛ ਖੱਟਣ ਵਾਸਤੇ, ਕੁਛ ਜਿਹੜੀ ਇਹ ਗੇਮ ਰੱਬ ਨੇ ਖੇਲੀ ਹੈ ਇਹਦੇ ਪੜਾਅ ਨੂੰ ਪਾਰ ਕਰਨ ਵਾਸਤੇ ਸਰੀਰ ਮਿਲਿਆ, ਮਨੁੱਖਾ ਜਨਮ ਮਿਲਿਆ। ਤਾਂ ਇਹਦੀ ਬਹੁਤ ਵੱਡੀ ਮਹਾਨਤਾ ਹੈ। ਜੇਕਰ ਜੇ ਸਰੀਰ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਜ ਕਹਿੰਦੇ ਦਸ ਬਲ ਤਨ ਵੀਹ ਰਵਣ, ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ, ਪਚਾਸੀ ਪੱਗ ਖਿੱਸੇ, ਸੱਠੀ ਕੇ ਬੁਢੇਪਾ ਆਵੈ, ਸੱਤਰ ਕਾ ਮਤ ਹੀਣ, ਅੱਸੀਆਂ ਕਾ ਵਿਵਹਾਰ ਨਾ ਭਾਵੈ, ਨੱਬੇ ਕਾ ਸੇਜ ਆਸਣੀ। ਨੱਬੇ ਸਾਲ ਦਾ ਹੋ ਗਿਆ, ਕਹਿੰਦੇ ਸੇਜ ਆਸਣੀ, ਮੰਜੇ ਤੇ ਪਿਆ, ਬਸ ਜਿੱਥੇ ਪਿਆ ਪਿਆ। ਕਿਸੇ ਨੇ ਸੱਜੇ ਪਾਸੇ ਕਰਤਾ ਸੱਜੇ ਪਾਸੇ ਹੋ ਗਿਆ, ਖੱਬੇ ਪਾਸੇ ਕਰਤਾ ਖੱਬੇ ਪਾਸੇ ਹੋ ਗਿਆ। ਮੂਲ ਨਾ ਜਾਣੇ ਅਪ ਬਲ, ਉਹਨੂੰ ਪਤਾ ਹੀ ਨਹੀਂ ਹੈ ਮੇਰੇ ਅੰਦਰ ਕੋਈ ਸ਼ਕਤੀ ਹੈ ਕਿ ਨਹੀਂ ਹੈ। ਢੰਢੋਲਮ ਢੂੰਡਮ ਡਿਠ ਮੈਂ, ਨਾਨਕ ਜਗ ਧੂਏ ਕਾ ਧੌਲ ਹਰ। ਗੁਰੂ ਨਾਨਕ ਮਹਾਰਾਜ ਕਹਿੰਦੇ ਇਹ ਜਿਹੜਾ ਸੰਸਾਰ ਹੈ ਇਹ ਧੂਏ ਦਾ ਧੌਲਹਰ ਹੈ, ਧੂਏ ਦਾ ਮਹਿਲ ਹੈ। ਤੇ ਧੂਏ ਦਾ ਮਹਿਲ ਕਦੇ ਟਿਕਿਆ ਨਹੀਂ ਕਰਦਾ, ਖਿੰਡ ਜਾਇਆ ਕਰਦਾ।
ਤੋ ਇਹਦੇ ਵਿੱਚ ਫਿਰ ਸੱਚਾਈ ਕੀ ਹੈ? ਸੱਚਾਈ ਇਹ ਹੈ ਕਿ ਜੋ ਜਿੰਨੇ ਇਹ ਮਹਿਲ ਸਾਜਿਆ, ਜਿੰਨੇ ਸ੍ਰਿਸ਼ਟੀ ਸਾਜੀ ਹੈ, ਉਹ ਸੱਚਾ ਹੈ, ਉਹ ਸਾਡੇ ਅੰਦਰ ਹੈ, ਉਹ ਇਸ ਸਰੀਰ ਦੇ ਅੰਦਰ ਹੈ। ਤੇ ਉਸ ਸੱਚੇ ਨੂੰ ਮਿਲਣ ਵਾਸਤੇ, ਉਸ ਸੱਚੇ ਦਾ ਅਨੁਭਵ ਲੈਣ ਵਾਸਤੇ, ਉਸ ਸੱਚੇ ਤੱਕ ਪਹੁੰਚਣ ਵਾਸਤੇ ਸਾਨੂੰ ਇਹ ਸਰੀਰ ਮਿਲਿਆ। ਪਹਿਲਾਂ ਵੀ ਸਰੀਰ ਬੜੇ ਮਿਲੇ ਸੀ ਆਪਾਂ ਨੂੰ, ਉਹ ਸਰੀਰ ਜਿਹੜੇ ਸੀ ਉਹ ਸੰਪੂਰਨ ਨਹੀਂ ਸੀ ਹੈ। ਉਹ ਘੋੜੇ ਦਾ, ਮੱਛੀ ਦਾ, ਸੱਪ ਦਾ, ਹਾਥੀ ਦਾ, ਦਰਖਤਾਂ ਦਾ, ਪੰਛੀਆਂ ਦਾ, ਦੋ ਪੈਰਾਂ ਵਾਲੇ, ਚਾਰ ਪੈਰਾਂ ਵਾਲੇ, ਤਰਨ ਵਾਲੇ, ਸਮੁੰਦਰੀ, ਕਿੰਨੇ ਜੀਵ, ਚੁਰਾਸੀ ਲੱਖ ਜੂਨ। ਉਹ ਜਿਹੜੇ ਸਰੀਰ ਸੀ ਉਹ ਸੰਪੂਰਨ ਨਹੀਂ ਸੀ, ਉਹ ਪਰਮੇਸ਼ਰ ਤੱਕ ਪਹੁੰਚਣ ਵਾਸਤੇ ਉਹ ਸੰਪੂਰਨ ਨਹੀਂ ਸੀ। ਇਹ ਸਰੀਰ ਜਿਹੜਾ ਹੈ ਮਨੁੱਖ ਦਾ, ਇਹ ਹੈ ਗੁਰ ਸੇਵਾ ਤੇ ਭਗਤ ਕਮਾਈ, ਤਵੇ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਿਆ ਦੇਵ। ਕਹਿੰਦੇ ਜਿਹੜੇ ਦੇਵਤੇ ਨੇ ਉਹ ਯਾਦ ਕਰਦੇ ਨੇ ਇਸ ਸਰੀਰ ਨੂੰ ਵੀ ਕਦੇ ਸਾਨੂੰ ਮਨੁੱਖਾ ਜਨਮ ਮਿਲਿਆ ਸੀ, ਅਸੀਂ ਯੱਗ ਕੀਤੇ ਸੀ, ਅਸੀਂ ਤਪੱਸਿਆ ਕੀਤੀ ਸੀ, ਸਾਨੂੰ ਕਿੰਨੇ ਉੱਚੇ ਪਦਵੀਆਂ ਮਿਲੀਆਂ। ਉਹ ਯਾਦ ਕਰਦੇ ਨੇ ਮੁੜ ਕੇ ਫੇਰ ਸਾਨੂੰ ਮਨੁੱਖਾ ਜਨਮ ਮਿਲੇ, ਅਸੀਂ ਫੇਰ ਯੱਗ ਕਰੀਏ, ਪੁੰਨ ਦਾਨ ਕਰੀਏ, ਹੋਰ ਉੱਚੇ ਅਹੁਦੇ ਲਈਏ। ਇਹ ਮਨੁੱਖਾ ਜਨਮ ਦੀ ਵਡਿਆਈ ਹੈ, ਲਿਖਿਆ ਗੁਰੂ ਗੁਰਬਾਣੀ ਵਿੱਚ। ਭਈ ਪ੍ਰਾਪਤ ਮਾਨੁਖ ਦੇਹੁਰੀ, ਆਪਾਂ ਰੋਜ਼ ਪੜ੍ਹਨ ਨਿਤਨੇਮ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਬਹੁਤ ਜਨਮ ਵਿਛਰੇ ਥੇ ਮਾਧੋ ਰਵਿਦਾਸ ਭਗਤ ਕਹਿੰਦੇ ਇਹ ਜਨਮ ਤੁਮਾਰੇ ਲੇਖੇ। ਸੋ ਇਹ ਭਾਗਾਂ ਨਾਲ ਸਰੀਰ ਮਿਲਿਆ ਹੈ ਤੇ ਦੂਜੇ ਵੱਡੇ ਭਾਗ ਹੋਣ ਇਹਨੂੰ ਮਨੁੱਖਾ ਸਰੀਰ ਦੇ ਨਾਲ ਨਾਲ ਇਹਨੂੰ ਗੁਰੂ ਵੀ ਮਿਲ ਜਾਵੇ, ਗੁਰਬਾਣੀ ਵੀ ਮਿਲ ਜਾਵੇ, ਸੰਤ ਮਹਾਂਪੁਰਸ਼ ਵੀ ਮਿਲ ਜਾਣ, ਬ੍ਰਹਮ ਗਿਆਨੀ ਸੱਚੇ ਮਹਾਂਪੁਰਸ਼ ਵੀ ਮਿਲ ਜਾਣ, ਸੇਵਾ ਵੀ ਮਿਲ ਜਾਵੇ, ਤਾਂ ਫਿਰ ਇਹਦਾ ਛੁਟਕਾਰਾ ਹੋਣ 'ਚ ਕੋਈ ਸੰਸਾ ਰਹਿ ਨਹੀਂ ਜਾਂਦਾ। ਤਾਂ ਇਹਦਾ ਇਹਦਾ ਮਤਲਬ ਇੰਤਜ਼ਾਮ ਕਰਤਾ ਪਰਮੇਸ਼ਰ ਨੇ, ਇਹਨੂੰ ਮਨੁੱਖਾ ਜਨਮ ਵੀ ਦੇ ਦਿੱਤਾ, ਇਹਨੂੰ ਗੁਰੂ ਵੀ ਮਿਲਾ ਦਿੱਤਾ, ਇਹਨੂੰ ਸੰਗਤ ਵੀ ਮਿਲਾ ਦਿੱਤੀ, ਇਹਨੂੰ ਸੇਵਾ ਬਖਸ਼ਤੀ ਗੁਰੂ ਘਰ ਦੀ, ਕੀਰਤਨ ਵੀ ਕਰਨ ਲੱਗ ਗਿਆ, ਸੇਵਾ ਵੀ ਕਰਨ ਲੱਗ ਗਿਆ, ਪਿਆਰ ਕਰਨ ਲੱਗ ਗਿਆ ਪਰਮੇਸ਼ਰ ਨੂੰ। ਤਾਂ ਇਹਦਾ ਮਤਲਬ ਇਹੀ ਹੈ, ਇਹ ਸਿੰਪਟਮ ਨੇ ਵੀ ਹੁਣ ਇਹਦਾ ਸਮਾਂ ਆ ਗਿਆ ਆਪਣੇ ਸਰੋਤ 'ਚ ਮਿਲਣ ਦਾ, ਬੈਕ ਟੂ ਸੋਰਸ ਜਾਣ ਦਾ, ਜਿੱਥੋਂ ਇਹ ਕਦੇ ਪੈਦਾ ਹੋਇਆ ਸੀ, ਜਿੱਥੋਂ ਕਦੇ ਸਮੁੰਦਰ ਚੋਂ ਇੱਕ ਬੂੰਦ ਵਿਛੜੀ ਸੀ, ਉਹ ਭਾਫ ਬਣ ਕੇ ਉੱਪਰ ਉੱਡੀ, ਬੱਦਲ ਬਣੀ, ਉਹਨੇ ਲੱਖਾਂ ਮੀਲ ਦਾ ਸਫ਼ਰ ਤੈਅ ਕੀਤਾ, ਫਿਰ ਪਹਾੜਾਂ ਤੇ ਜਾ ਕੇ ਉਹ ਬੂੰਦ ਵਸ ਗਈ ਮੀਂਹ ਦੇ ਰੂਪ ਵਿੱਚ। ਉੱਥੋਂ ਫਿਰ ਉਹ ਬੂੰਦ ਨਿੱਕੀਆਂ ਨਿੱਕੀਆਂ ਨਦੀਆਂ ਵਿੱਚੋਂ ਅੱਗੇ ਦਰਿਆਵਾਂ ਵਿੱਚ ਚੱਲਦੀ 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 ਕਈ ਸਾਲ ਕਈ ਸਾਲਾਂ ਵਿੱਚ ਉਹ ਹੌਲੀ ਹੌਲੀ ਜਾ ਕੇ ਮੁੜ ਕੇ ਫਿਰ ਉਹ ਆਪਣੇ ਸੋਰਸ ਸਮੁੰਦਰ ਵਿੱਚ ਜਾ ਕੇ ਮਿਲ ਜਾਂਦੀ ਹੈ। ਜਿਵੇਂ ਸਾਰੇ ਦਰਿਆ ਜਿਹੜੇ ਨੇ ਸਮੁੰਦਰ ਮਿਲ ਜਾਂਦੇ ਨੇ।
ਸੋ ਇਸ ਤਰ੍ਹਾਂ ਇਹ ਇੱਕ ਵਿਚਾਰ ਹੈ, ਅਸੀਂ ਸਾਰੇ ਹੀ ਪਰਮੇਸ਼ਰ ਦੇ ਪੁੱਤਰ ਹਾਂ। ਪਰਮੇਸ਼ਰ ਨੇ ਇੱਕ ਖੇਲ ਖੇਲਿਆ, ਪਿਆਰ ਦਾ ਖੇਲ ਖੇਲਿਆ। ਜਿਵੇਂ ਇੱਕ ਔਰਤ ਹੈ, ਉਹ ਕਹਿੰਦੀ ਆ ਵੀ ਮੈਂ ਮਾਂ ਬਣਾ, ਮੇਰਾ ਬੱਚਾ ਹੋਵੇ, ਮੈਂ ਉਹਨੂੰ ਪਿਆਰ ਕਰਾਂ, ਉਹਨੂੰ ਮੈਂ ਖਵਾਵਾਂ ਪਿਆਵਾਂ, ਉਹਦੇ ਨਾਲ ਹੱਸਾਂ ਖੇਡਾਂ, ਮੇਰਾ ਸਮਾਂ ਅੱਛਾ ਬਤੀਤ ਹੋਵੇ। ਤੇ ਐਵੇਂ ਜਿਵੇਂ ਪਰਮੇਸ਼ਰ ਜਿਹੜਾ ਇੱਕੋ ਹੀ ਹੈ, ਦੂਜਾ ਕੋਈ ਹੋਰ ਹੈ ਨਹੀਂ, ਉਹ ਆਪ ਹੀ ਹੈ। ਉਹਨੇ ਇੱਕ ਖੇਲ ਖੇਲੀ ਵੀ ਮੈਂ ਇੱਕ ਤੋਂ ਅਨੇਕ ਹੋ ਜਾਵਾਂ। ਉਹ ਸਰਬ ਸ਼ਕਤੀਮਾਨ ਹੈ, ਉਹਨੇ ਆਪਣੀ ਰਚਨਾ ਰਚ ਦਿੱਤੀ, ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲੱਖ ਦਰਿਆਓ। ਜਾਂ ਆਸਾ ਦੀ ਵਾਰ ਚ ਕਹਤਾ ਗੁਰੂ ਨਾਨਕ ਮਹਾਰਾਜ ਨੇ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਕੁਦਰਤ ਸਾਜ ਦਿੱਤੀ, ਨਾਮ ਸਾਜ ਦਿੱਤਾ, ਸਭ ਵਿੱਚ ਆਪ ਬਹਿ ਗਿਆ ਵਿੱਚ। ਦਾਤਾ ਕਰਤਾ ਆਪ ਤੂੰ ਤੁਸ ਦੇਵੈ ਕਰਿਆ ਪਸਾਓ, ਆਪ ਵਿੱਚ ਬਹਿ ਕੇ ਕਰਨ ਲੱਗਿਆ ਸਭ ਕੁਝ। ਪਰ ਜੀਵਾਂ ਦੇ ਉੱਤੇ ਇੱਕ ਹਲਕਾ ਜਿਹਾ ਭਰਮ ਦਾ ਪਰਦਾ ਪਾ ਦਿੱਤਾ, ਜਿਹਨੂੰ ਕਹਿੰਦੇ ਨੇ ਹਉਮੈ। ਉਹ ਭਰਮ ਦਾ ਪਰਦਾ ਜੇ ਨਾ ਪਾਉਂਦਾ ਪਰਮੇਸ਼ਰ ਤਾਂ ਇਹ ਖੇਲ ਨਹੀਂ ਸੀ ਚੱਲਣੀ। ਜਿੰਨੇ ਜੀਵ ਪੈਦਾ ਹੋਣੇ ਸੀ ਸਭ ਨੇ ਸਮਾਧੀਆਂ ਲਾ ਕੇ ਬੈਠਣਾ ਸੀ, ਨਾ ਕਿਸੇ ਨੇ ਮੈਂ ਕਹਿਣਾ ਸੀ, ਨਾ ਕਿਸੇ ਤੂੰ ਕਹਿਣਾ ਸੀ, ਨਾ ਕੋਈ ਲੜਾਈ, ਨਾ ਝਗੜਾ, ਨਾ ਕੋਈ ਹੋਰ, ਖੇਲ ਖਤਮ। ਤਾਂ ਜਿਹੜਾ ਹਉਮੈ ਤੱਤ ਪਰਮੇਸ਼ਰ ਨੇ ਹੀ ਪਾਇਆ। ਜਬ ਰਚ ਰਚਿਆ ਪੁਰਖ ਵਿਧਾਤੇ ਨਾਲੇ ਹਉਮੈ ਪਾਈ। ਜਦੋਂ ਇਹ ਰਚਨਾ ਰਚੀ ਪਰਮੇਸ਼ਰ ਨੇ ਤਾਂ ਇੱਕ ਹਉਮੈ ਤੱਤ ਪੈਦਾ ਕੀਤਾ। ਜਿੱਥੇ ਪੰਜ ਤੱਤ ਪੈਦਾ ਕੀਤੇ ਪਰਮੇਸ਼ਰ ਨੇ, ਆਪੇ ਪੰਜ ਤੱਤ ਵਿਸਥਾਰਾ ਵਿੱਚ ਧਾਤੂ ਪੰਜ ਆਪ ਪਾਵੈ। ਪੰਜੇ ਤੱਤਾਂ ਨੂੰ ਬਣਾਉਣ ਵਾਲਾ ਆਪ ਹੈ ਪਰਮੇਸ਼ਰ। ਆਪਣੇ ਆਪ ਤੋਂ ਬਣਾਏ ਨੇ ਪੰਜੇ ਤੱਤ ਪਰਮੇਸ਼ਰ ਨੇ, ਹਵਾ, ਪਾਣੀ, ਅਗਨੀ, ਧਰਤੀ, ਆਕਾਸ਼। ਤੇ ਇਹਨਾਂ ਦੇ ਵਿੱਚ ਜਿਹੜੀ ਧਾਤੂ ਆਪਣਾ ਆਪ ਉਹ ਵੀ ਪਰਮੇਸ਼ਰ ਨੇ ਪਾਇਆ। ਉਸ ਤੋਂ ਇਲਾਵਾ ਫਿਰ ਇੱਕ ਤੱਤ ਹਉਮੈ ਪੈਦਾ ਕੀਤਾ, ਭਰਮ, ਜਿਹਨੂੰ ਭਰਮ ਕਹਿੰਦੇ ਨੇ, ਇਗਨੋਰੈਂਸ ਕਹਿ ਦਿੰਦੇ ਆ, ਅਗਿਆਨ ਕਹਿ ਦਿੰਦੇ ਆ, ਮਾਇਆ ਕਹਿ ਦਿੰਦੇ ਆ, ਅਗਿਆਨਤਾ ਕਹਿ ਦਿੰਦੇ ਆ, ਹੰਕਾਰ ਵੀ ਕਹਿ ਦਿੰਦੇ ਆ। ਪਰ ਹਉਮੈ ਢੁਕਦਾ ਹੈ, ਮੈਂ ਭਾਵ ਕਿ ਮੈਂ ਹਾਂ, ਉਹ ਪਾ ਦਿੱਤਾ ਹੈ ਜੀਵ ਦੇ ਉੱਤੇ। ਤਾਂ ਇਹ ਜੀਵ ਫਿਰ ਕਹਿੰਦਾ ਮੈਂ ਹਾਂ, ਮੈਂ ਹਾਂ, ਮੈਂ ਹਾਂ। ਇੱਥੋਂ ਇਹ ਖੇਲ ਚੱਲ ਪਈ। ਇਹ ਮੈਂ ਦੇ ਅਧੀਨ ਇਹਨੇ ਕਰਮ ਕੀਤੇ ਤੇ ਉਹ ਕਰਮਾਂ ਦੇ ਵਿੱਚ ਫਿਰ ਇਹ ਫਸ ਗਿਆ। ਅੱਗੇ ਤੋਂ ਅੱਗੇ ਹੋਰ ਕਰਮ, ਹੋਰ ਕਰਮ, ਹੋਰ ਕਰਮ। ਉਹ ਖੇਲ ਦੇ ਵਿੱਚ ਹੁਣ ਲੱਖਾਂ ਸਾਲ, ਕਰੋੜਾਂ ਸਾਲ ਲੰਘ ਗਏ। ਉਹ ਕਰਮ ਇੰਨੇ ਜ਼ਿਆਦਾ ਜਟਿਲ ਹੋ ਚੁੱਕੇ ਨੇ ਕਿ ਹੁਣ ਮਨੁੱਖ ਜਿਹੜਾ ਹੈ, ਪਰਮੇਸ਼ਰ ਦਾ ਪੁੱਤਰ ਸੀ, ਜਿਹੜਾ ਕਦੇ ਆਨੰਦਮਈ ਸੀ, ਪਿਆਰ ਵਾਲਾ ਸੀ, ਹੁਣ ਬਹੁਤ ਦੁਖੀ ਹੋਣ ਲੱਗ, ਬਹੁਤ ਦੁਖੀ ਹੋ ਗਿਆ। ਦੇਖ ਲਓ ਸੰਸਾਰ ਦਾ ਕੀ ਹਾਲ ਹੈ, ਬਹੁਤ ਦੁਖੀ ਹੋ ਗਿਆ।
ਤੇ ਇਸ ਦੁੱਖ ਨੂੰ ਖਤਮ ਕਰਨ ਵਾਸਤੇ ਹਉਮੈ ਦਾ ਦੁੱਖ ਹੈ, ਜੰਮਣ ਮਰਨ ਦਾ ਦੁੱਖ ਹੈ, ਵਿਛੋੜੇ ਦਾ ਦੁੱਖ ਹੈ, ਨਰਕਾਂ ਦਾ ਦੁੱਖ ਹੈ, ਚੁਰਾਸੀ ਲੱਖ ਜੂਨ ਦਾ ਦੁੱਖ ਹੈ, ਕਿੰਨੇ ਦੁੱਖ ਨੇ ਇਹਦੇ ਮਗਰ ਪਏ ਹੋਏ। ਬਾਕੀ ਦੁਨਿਆਵੀ ਦੁੱਖ ਤਾਂ ਅੰਤ ਹੀ ਕੋਈ ਨਹੀਂ, ਮਾਨਸਿਕ ਦੁੱਖਾਂ ਦਾ ਅੰਤ ਹੀ ਕੋਈ ਨਹੀਂ, ਸਰੀਰਕ ਦੁੱਖਾਂ ਦਾ ਅੰਤ ਹੀ ਕੋਈ ਨਹੀਂ। ਸਾਰੇ ਦੁੱਖਾਂ ਦਾ ਅੰਤ ਕਰਨ ਵਾਸਤੇ ਇੱਕੋ ਹੈ ਗੁਰੂ। ਗੁਰੂ ਮਿਲ ਜਾਵੇ ਸਮਰੱਥ ਇਹਨੂੰ ਤੇ ਉਹਦਾ ਗੁਰੂ ਦਾ ਬਚਨ ਮੰਨ ਲਵੇ, ਇਹਦੇ ਵੱਡੇ ਭਾਗ ਹੋਣ, ਬਚਨ ਮੰਨ ਲਵੇ। ਉਹ ਬਚਨ ਮੰਨ ਕੇ ਫਿਰ ਇਹ ਉਹਨਾਂ ਨੂੰ ਆਪਣੇ ਆਪ ਤੇ ਅਪਲਾਈ ਕਰੇ। ਇਹ ਜਿਹੜੀ ਇਹਦੀ ਮੈਂ ਭਾਵ ਹੈ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਧਨਾ ਫਿਰ ਫਿਰ ਜੋਨੀ ਪਾਏ। ਹਉਮੈ ਕਿੱਥੋਂ ਉਪਜੈ, ਕਿਤ ਸੰਜਮ ਇਹ ਜਾਏ। ਹਉਮੈ ਇਹੋ ਹੁਕਮ ਹੈ, ਇਹ ਹੁਕਮ ਹੈ ਪਰਮੇਸ਼ਰ ਦਾ, ਪਏ ਕਿਰਤ ਫਿਰਾਏ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਅੱਗੇ ਕਹਿੰਦੇ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਹੁਣ ਤੇਰੇ ਚ ਹਉਮੈ ਪੈ ਗਈ, ਤੂੰ ਕਹਿੰਦਾ ਮੈਂ ਹਾਂ, ਮੈਂ ਹਾਂ, ਮੈਂ ਹਾਂ। ਜੇ ਤੂੰ ਮੈਂ ਹਾਂ ਤਾਂ ਫਿਰ ਤੂੰ ਹੁਣ ਗੁਰੂ ਦਾ ਸ਼ਬਦ ਕਮਾ, ਕਮਾ ਲੈ ਸ਼ਬਦ ਗੁਰੂ ਦਾ। ਹੁਣ ਤੈਨੂੰ ਗੁਰੂ ਮਿਲ ਗਿਆ, ਸੰਗਤ ਮਿਲ ਗਈ, ਸਭ ਕੁਝ ਮਿਲ ਗਿਆ। ਤੋ ਇਹ ਗੁਰੂ ਦੀ ਵਡਿਆਈ ਹੈ, ਉਹ ਸੰਤਾਂ ਨੂੰ ਹੀ ਮਿਲਾ ਦਿੰਦਾ ਹੈ। ਦਾਸ ਨੂੰ ਸੰਤ ਮਿਲੇ ਜਦੋਂ ਗਿਆਰਾਂ ਬਾਰਾਂ ਸਾਲ ਸਰੀਰ ਦੀ ਉਮਰ ਸੀ, ਸੰਤ ਉਦੋਂ ਹੀ ਮਿਲ ਗਏ ਸੀ। ਉਹਨਾਂ ਨੇ ਬਹੁਤ ਸੇਵਾ ਸਿਮਰਨ ਕਰਾਇਆ। ਉਸ ਤੋਂ ਬਾਅਦ ਫਿਰ ਜੋ ਮਹਾਂਪੁਰਸ਼ ਰਤਵਾੜਾ ਸਾਹਿਬ ਵਾਲੇ ਬ੍ਰਹਮ ਗਿਆਨੀ ਪਰਮੇਸ਼ਰ ਸਰੂਪ ਸਤਚਿਤ ਆਨੰਦ, ਉਹਨਾਂ ਨੇ ਕਿਰਪਾ ਕਰਕੇ ਇਸ ਮਾਰਗ ਤੇ ਪਾ ਦਿੱਤਾ ਕਿ ਤੇਰਾ ਹੁਣ ਉਹਦੇ ਵਿੱਚ ਲੀਨ ਹੋਣ ਦਾ ਸਮਾਂ ਆ ਗਿਆ। ਬਹੁਤ ਘੁੰਮ ਲਿਆ, ਬਹੁਤ ਖੇਡਾਂ ਖੇਡ ਲਈਆਂ ਦੁਨੀਆ ਵੀ। ਸੋ ਇਸ ਕਰਕੇ ਹਰ ਇੱਕ ਜੋ ਮਨੁੱਖ ਜੀਵ, ਮਨੁੱਖਾ ਜਨਮਧਾਰੀ ਹੈ, ਜਿਹਨੂੰ ਮਨੁੱਖਾ ਸਰੀਰ ਮਿਲਿਆ ਹੋਇਆ ਹੈ, ਉਹਦਾ ਮਕਸਦ ਤਾਂ ਇਹੀ ਹੈ ਕਿ ਜਿੱਥੋਂ ਇਹ ਪੈਦਾ ਹੋਇਆ ਸੀ ਆਨੰਦ ਵਿੱਚੋਂ, ਉਸ ਆਨੰਦ ਵਿੱਚ ਮੁੜ ਕੇ ਫਿਰ ਸਮਾ ਜਾਵੇ। ਪਰ ਰੁਕਾਵਟਾਂ ਇੰਨੀਆਂ ਨੇ, ਅੜਿੱਕੇ ਇੰਨੇ ਨੇ ਕੰਮਾਂ ਦੇ, ਮਾਇਆ ਦੇ, ਹੰਕਾਰ ਦੇ, ਹਉਮੈ ਦੇ, ਦੁਨਿਆਵੀ, ਉਹ ਇਹਨੂੰ ਉਧਰ ਜਾਣ ਦਿੰਦੇ ਨਹੀਂ ਹੈ। ਭਾਗਾਂ ਨਾਲ, ਸੰਤਾਂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼, ਸਤ ਸੰਗਤ, ਗੁਰਬਾਣੀ, ਇਹਦੇ ਵਿੱਚ ਇਹ ਲਿਪਟਿਆ ਹੀ ਰਵੇ। ਜਿਵੇਂ ਜੀਰੀ ਦੀ ਫਸਲ ਹੈ, ਉਹ ਪਾਣੀ 'ਚ ਹਰ ਵੇਲੇ ਡੁੱਬੀ ਰਹੇ, ਫਿਰ ਸਿਰੇ ਚੜ੍ਹ ਜਾਂਦੀ ਹੈ। ਤੇ ਐਵੇਂ ਇਸੇ ਤਰੀਕੇ ਨਾਲ ਕਲਯੁਗ ਦਾ ਸਮਾਂ ਹੈ। ਇਹ ਤਾਂ ਸਤਸੰਗ, ਗੁਰਬਾਣੀ, ਬਚਨ ਮਹਾਂਪੁਰਸ਼ਾਂ ਦੇ ਤੇ ਇਹ ਇਹਨੂੰ ਮਿਲਦੇ ਹੀ ਰਹਿਣ, ਇਸੇ ਮਾਹੌਲ 'ਚ ਰਵੇ ਤਾਂ ਜਾ ਕੇ ਇਹਦਾ ਫਲ ਪੱਕਦਾ ਹੈ, ਤਾਂ ਜਾ ਕੇ ਰਸ ਭਰਦਾ ਹੈ ਫਲ ਦੇ ਵਿੱਚ।
ਨਹੀਂ ਤਾਂ ਫਲ ਕੱਚੇ ਰਹਿ ਜਾਂਦੇ ਨੇ, ਵਿੱਚੇ ਟੁੱਟ ਜਾਂਦੇ ਨੇ, ਵਿੱਚ ਤੋਤੇ ਖਾ ਗਏ, ਕੋਈ ਗਲੜ ਖਾ ਗਏ, ਕੋਈ ਕਾਟੋਆਂ ਖਾ ਗਈਆਂ, ਕੋਈ ਗੜੇ ਪੈ ਗਏ, ਕੋਈ ਮੀਂਹ ਪੈ ਗਿਆ, ਡਿੱਗ ਗਏ, ਝੜ ਗਏ, ਕਾਲੇ ਹੋ ਗਏ। ਪਹੁੰਚਦੇ ਉਹੀ ਨੇ ਜਿਹਦੇ ਉੱਤੇ ਕਿਰਪਾ ਹੋਵੇ, ਬਖਸ਼ਿਸ਼ ਹੋਵੇ, ਪ੍ਰੋਟੈਕਸ਼ਨ ਹੋਵੇ ਗੁਰੂ ਦੀ, ਸੰਤਾਂ ਦੀ ਪ੍ਰੋਟੈਕਸ਼ਨ ਹੋਵੇ, ਸੰਗਤ ਦੀ ਪ੍ਰੋਟੈਕਸ਼ਨ ਹੋਵੇ। ਤੋ ਇਸ ਕਰਕੇ ਇਹ ਆ ਮਨੁੱਖਾ ਜਨਮ ਦਾ। ਤਾਂ ਅਸੀਂ ਮਨਾਉਂਦੇ ਆ ਕਿ ਮੈਨੂੰ ਇਹ ਮਨੁੱਖਾ ਜਨਮ ਮਿਲਿਆ ਸੀ, ਮੈਂ ਸਰੀਰ ਨਹੀਂ ਹਾਂ, ਮੈਨੂੰ ਮਿਲਿਆ ਸੀ, ਮੈਂ ਤਾਂ ਇਹਦੇ 'ਚ ਰਹਿਣ ਵਾਲਾ, ਮੈਂ ਰਹਿਣ ਵਾਲਾ ਹਾਂ, ਮੈਨੂੰ ਇਹ ਕਦੇ ਮਨੁੱਖਾ ਜਨਮ ਮਿਲਿਆ ਸੀ ਤੇ ਉਹ ਮਨੁੱਖਾ ਜਨਮ ਦਾ ਮੈਨੂੰ ਲਾਹਾ ਪ੍ਰਾਪਤ ਹੋ ਗਿਆ, ਗੁਰੂ ਮਿਲ ਗਿਆ, ਗੁਰਬਾਣੀ, ਸਤਸੰਗ, ਮਹਾਤਮਾ ਮਿਲ ਗਏ, ਸੇਵਾ ਸਿਮਰਨ ਮਿਲ ਗਿਆ ਤੇ ਮੇਰਾ ਸਫ਼ਰ ਹੁਣ ਪੂਰਾ ਹੋਣ ਵਾਲਾ ਹੈ। ਸੋ ਇਹ ਸਾਡੇ ਸਾਰਿਆਂ ਦਾ ਮਨੋਰਥ ਹੈ। ਆਪ ਜਿੰਨੇ ਵੀ ਜਿਨ੍ਹਾਂ ਨੇ ਵੀ ਤੁਸੀਂ ਕੀਰਤਨ ਸਿੱਖਿਆ ਹੈ, ਗੁਰਬਾਣੀ ਦਾ ਕੀਰਤਨ ਸਿੱਖਿਆ, ਸਭ ਨੇ ਅੰਮ੍ਰਿਤ ਵੀ ਛਕ ਲਏ, ਸਤਸੰਗ ਵੀ ਕਰਦੇ ਹੋ। ਤੋ ਜਿੱਥੇ ਆਪਾਂ ਦੁਨਿਆਵੀ ਕੰਮ ਕਰਨੇ ਨੇ, ਡਿਊਟੀਆਂ ਵੀ ਕਰਨੀਆਂ, ਪੜ੍ਹਾਈਆਂ ਕਰਨੀਆਂ, ਸਭ ਕੁਝ ਕਰਨਾ, ਉਹਦੇ ਨਾਲ ਸਾਡਾ ਜਿਹੜਾ ਮੇਨ ਮਕਸਦ ਜਿਹਦੇ ਵਾਸਤੇ ਅਸੀਂ ਜਨਮ ਦਿਨ ਮਨਾਉਂਦੇ ਆ ਕਿ ਸਾਨੂੰ ਇਹ ਮਨੁੱਖਾ ਜਨਮ ਪ੍ਰਾਪਤ ਹੋਇਆ ਸੀ, ਖੁਸ਼ੀ ਮਨਾਉਂਦੇ ਆ। ਤੇ ਜਿਹੜਾ ਹੁਣ ਜਿਹਦਾ ਸਰੀਰ ਸੱਠ ਸਾਲ ਦਾ ਹੋ ਗਿਆ, ਉਹ ਤਾਂ ਹੁਣ ਪਿੱਛੇ ਨੂੰ ਜਾ ਰਿਹਾ, ਉਹ ਤਾਂ ਉਹ ਤਾਂ ਆਪਣੇ ਸੋਰਸ ਵੱਲ ਜਾ ਰਿਹਾ ਹੌਲੀ ਹੌਲੀ। ਪਰ ਉਹਨੂੰ ਵੀ ਖੁਸ਼ੀ ਹੁੰਦੀ ਹੈ ਕਿਉਂਕਿ ਉਹਨੇ ਉਹਨੂੰ ਬਹੁਤ ਕੁਝ ਮਿਲ ਗਿਆ, ਉਹਦਾ ਸਹੀ ਰਸਤਾ ਚੱਲ ਰਿਹਾ, ਉਹ ਉਹ ਗਲਤ ਰਸਤੇ ਨਹੀਂ ਪਿਆ, ਤਾਂ ਉਹਨੂੰ ਵੀ ਖੁਸ਼ੀ ਹੁੰਦੀ ਹੈ ਮੈਂ ਹੌਲੀ ਹੌਲੀ ਆਪਣੇ ਸੋਰਸ ਵੱਲ ਜਾ ਰਿਹਾ। ਸੋ ਤੁਸੀਂ ਸਾਰਿਆਂ ਨੇ ਅੱਜ ਦਰਸ਼ਨ ਦਿੱਤੇ ਨੇ, ਆਪਣਾ ਪਿਆਰ ਲੈ ਕੇ ਆਏ ਹੋ। ਤੋ ਮੈਂ ਇਹੀ ਅਰਦਾਸ ਕਰਦਾ ਮਹਾਰਾਜ ਅੱਗੇ ਕਿ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਜੋ ਮਕਸਦ ਹੈ, ਏਮ ਆਫ ਲਾਈਫ ਹੈ, ਉਹਦੇ ਲਾ ਕੇ ਰੱਖੇ, ਤਾਂ ਕਿ ਤੁਸੀਂ ਪਦਾਰਥ ਵਿੱਚ ਨਾ ਕਿਤੇ ਰੁਲਦੇ ਰਹੋ। ਇਹ ਪਦਾਰਥ ਹੈ, ਇਹ ਮੈਟਰ ਹੈ, ਇਹ ਜੋ ਰਚਨਾ ਹੈ, ਇਹ ਇਹਨੂੰ ਮਾਇਆ ਕਿਹਾ, ਇਹ ਭੁਲਾ ਦਿੰਦੀ ਹੈ, ਇਹ ਠਗਣੀ ਹੈ, ਠਗੌਰੀ ਹੈ। ਇਸ ਇਹਦੇ ਵਿੱਚ ਹੀ ਰਹਿਣਾ, ਇਹਦੇ ਵਿੱਚ ਹੀ ਰਹਿਣਾ। ਜਿਵੇਂ ਜਿਹੜੀ ਕਿਸ਼ਤੀ ਹੈ ਉਹ ਪਾਣੀ ਦੇ ਵਿੱਚ ਹੀ ਰਹਿੰਦੀ ਹੈ, ਤਰਨਾ ਉਹਨੇ ਪਾਣੀ ਦੇ ਵਿੱਚ ਹੀ ਹੈ ਕਿਸ਼ਤੀ ਨੇ, ਪਰ ਥੋੜਾ ਉੱਚਾ ਰਹਿਣਾ ਉਹਨੇ ਪਾਣੀ ਤੋਂ। ਜੇ ਡੁੱਬ ਗਈ, ਪਾਣੀ ਵਿੱਚ ਬਹਿ ਗਿਆ ਉਹਦੇ, ਤਾਂ ਨਹੀਂ ਜਾ ਸਕਦੀ, ਡੁੱਬ ਡੁੱਬ ਜਾਏਗੀ। ਰਹੇਗੀ ਪਾਣੀ ਵਿੱਚ, ਕੁਛ ਉਂਗਲਾਂ ਉੱਪਰ ਰਹੇਗੀ ਤਾਂ ਸਫ਼ਰ ਤੈਅ ਕਰੇਗੀ। ਐਵੇਂ ਜਿਵੇਂ ਰਹਿਣਾ ਅਸੀਂ ਮਾਇਆ 'ਚ ਹੀ ਹੈ, ਰਹਿਣਾ ਅਸੀਂ ਉਹੀ ਡਿਊਟੀਆਂ, ਪੈਸਾ ਟਕਾ ਸਭ ਕੁਝ ਹੁੰਦਾ, ਪਰ ਇਹਦੇ ਵਿੱਚ ਰਹਿ ਕੇ ਇਹ ਤੋਂ ਥੋੜਾ ਜਿਹਾ ਉੱਚਾ ਰਿਹਾ ਜਾਂਦਾ ਹੈ ਵੀ ਤਾਂ ਕਿ ਕਿਤੇ ਇਹ ਸਾਨੂੰ ਡੁਬੋ ਨਾ ਡੁਬੋ ਨਾ ਦੇਵੇ।
ਠੀਕ ਹੈ ਨਾ? ਸੋ ਇਹ ਸਾਡਾ ਮਕਸਦ ਹੈ, ਸਾਨੂੰ ਸਾਰਿਆਂ ਨੂੰ ਇਹਦੇ ਉੱਤੇ ਵਰਕ ਕਰਨਾ ਚਾਹੀਦਾ ਹੈ ਔਰ ਉਹਦੀ ਕਿਰਪਾ ਨਾਲ ਹੀ ਹੁੰਦਾ ਹੈ। ਇਹ ਇਹਦੇ ਹੱਥ 'ਚ ਕੁਛ ਹੈ ਨਹੀਂ ਵੈਸੇ, ਪਰ ਜਦੋਂ ਉਹਨੂੰ ਮਾਹੌਲ ਮਿਲ ਜੇ, ਕੋਈ ਸਤਸੰਗ ਮਿਲ ਜੇ, ਕੋਈ ਐਸਾ ਜਿਵੇਂ ਤੁਸੀਂ ਕੀਰਤਨ ਸਿੱਖ ਲਿਆ, ਤਾਂ ਇਹ ਤੁਹਾਡਾ ਹੌਲੀ ਹੌਲੀ ਐਂ ਕਹਿ ਲਓ ਵੀ ਤੁਹਾਡਾ ਇੱਕ ਰਸਤਾ ਤੁਹਾਨੂੰ ਮਿਲ ਰਿਹਾ, ਬ- ਬਣ ਗਿਆ ਰਸਤਾ ਉਸ ਪਾਸੇ ਜਾਣ ਦਾ, ਆਪਣੇ ਆਪ ਨੂੰ ਪਹਿਚਾਣਨ ਦਾ। ਸੋ ਇਹ ਬਚਨ ਤੁਹਾਡੇ ਨਾਲ ਸਾਂਝੇ ਕੀਤੇ ਨੇ। ਉਹ ਬਚਨ ਕਰਦਿਆਂ ਮੇਰੇ ਤੋਂ ਭੁੱਲਾਂ ਹੋਈਆਂ ਹੋਣਗੀਆਂ, ਭੁੱਲਾਂ ਚੁੱਕਾਂ ਮਹਾਰਾਜ ਮਾਫ ਕਰਨਗੇ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।